ਮੈਦਾਨ ਦੇ ਵਿੱਚ। ਨੌਜਵਾਨਾਂ ਪਾ Kabaddi, ਬਾਬਾ ਮੱਲਾ ਭਾਦੜਾ ਵਰਸਸ ਰਾਏ ਤੜਿਆਣੇ ਦੀਆਂ ਟੀਮਾਂ ਜਲਦੀ ਦੇ ਆਖਿਰ ਮੈਦਾਨ ਦੇ ਵਿੱਚ ਆ ਜਾਣ। ਬੁੱਧੀ ਮੁਲਕ ਪਰਮਜੀਤ ਡੋਗਰ ਸਾਡੇ ਸਤਿਕਾਰਯੋਗ ਵੀਰੇ ਨੇ ਸਵੇਰ ਤੋਂ ਲੈ ਕੇ ਬੜੀਆਂ ਲੰਬੀਆਂ ਸੇਵਾਵਾਂ ਦਿੱਤੀਆਂ ਨੇ। ਸਾਡੇ ਇਲਾਕੇ ਦਾ ਵਧੀਆ ਰੈਫਰੀ ਹੈ ਸਾਡਾ ਵੀਰ ਪਰਮਜੀਤ ਡੋਗਰ, ਕਾਲਾ ਵੀਰੋਕੇ, ਦੀਪ ਦਿਆਲਪੁਰਾ ਔਰ ਨਾਲ ਹੀ ਗੁਲਜ਼ਾਰੀ ਝਨੀਰ ਪਰਪੀ ਵਰਗੇ ਨੌਜਵਾਨ ਝਨੀਰ ਵਾਲਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਔਰ ਨਾਲ ਹੀ ਸਾਰੀ ਬਾਬੇ ਦੀ ਪ੍ਰਬੰਧਕ ਕਮੇਟੀ ਦਾ, ਸਾਰੇ ਦੋਦੜੇ ਪਿੰਡ ਦਾ, ਸਾਰੇ ਜਿਨ੍ਹਾਂ ਨੇ Kabaddi ਟੂਰਨਾਮੈਂਟ ਕਰਾਉਣ ਦੇ ਵਾਸਤੇ ਸਾਰਿਆਂ ਨੇ ਬਹੁਤ ਸਾਰਾ ਮਾਣ ਦਿੱਤਾ ਸਾਨੂੰ, ਐਡਾ ਵਧੀਆ ਟੂਰਨਾਮੈਂਟ ਕਰਵਾਇਆ, ਸਾਰੇ ਨਗਰ ਦਾ ਧੰਨਵਾਦ ਹੈ। ਇੱਕ ਵੀ ਇੱਕ ਦਿਨ ਦਾ ਟੂਰਨਾਮੈਂਟ ਹੋਰ ਰਹੇਗਾ ਦੋਦੜੇ ਵਾਲਿਓ, ਦਾਰੂ ਪੀ ਕੇ ਕਿਸੇ ਵੀ ਬੰਦੇ ਨੇ ਗਰਾਊਂਡ ਦੇ ਵਿੱਚ ਨਹੀਂ ਆਉਣਾ, ਹੱਥ ਬੰਨ੍ਹ ਕੇ ਬੇਨਤੀ ਹੈ। ਜਿੱਦਾਂ ਗਰਾਊਂਡ ਦੇ ਵਿੱਚ ਮੈਚ ਚੱਲਦਾ ਐਡੀ ਚੱਲਣ ਦੇ ਲੈ ਵੀ ਗੁਲਜ਼ਾਰੀ ਕਰੀ ਗੱਲ Kabaddi ਦੀ।
ਲਾ ਜਾਫੀ ਕੌਣ ਆ ਨਾਨੂ? ਬੱਬੀ ਮੇਰੇ ਵੀ ਉਹ ਦੋਦੜੇ ਵਾਲੇ ਬੱਬੀ ਦਾ ਜੱਫਾ ਕਿੱਦਾਂ ਲੱਗਿਆ ਫਿਰ? ਕਿਆ ਬਾਤ ਹੈ, ਸਵਾਦ ਹੀ ਹੈ। ਨੌਜਵਾਨ ਖਿਡਾਰੀ ਮੇਰੇ ਵੀਰੋ, ਮਾਣ ਕਰਨਾ ਹੋਣਾ ਹੈ, ਮਾਣ ਕਰਨਾ ਵੀ ਚਾਹੀਦਾ ਹੈ। ਜਗਸੀਰ ਕਹਿੰਦੇ ਸੀਰੇ ਮਿਸਤਰੀ ਦਾ ਪੁੱਤ ਮੇਰੇ ਵੀਰੋ, ਵੱਡਾ ਮਾਣ ਸਤਿਕਾਰ ਹੈ। ਕਹਿੰਦੇ ਮੇਰੇ ਵੀਰੋ ਮਾਪਿਆਂ ਨੂੰ ਜਦੋਂ ਇਹ ਪੁੱਤ ਖੇਡਦੇ ਆ। ਕੁਲਦੀਪ ਸਾਈਪ੍ਰਸ ਤੇ ਸਤਿਗੁਰ ਸਾਡਾ ਵੀਰਾ ਦੋਦੜੇ ਵਾਲਾ ਮੇਰੇ ਵੀਰੋ, ਕਹਿੰਦੇ ਰੇਖੀ ਦੋਦੜੇ ਦਾ ਕੱਲ੍ਹ ਨੂੰ ਅਮਨੇ ਦੇ ਵੀਰ ਦਾ ਮਾਣ ਸਨਮਾਨ 15,000 ਦੀ ਨਗਦ ਰਾਸ਼ੀ ਨਾਲ ਕੀਤਾ ਜਾਂਦਾ ਹੈ। ਸਾਡੇ ਕੁਲਦੀਪ ਸਾਈਪ੍ਰਸ ਤੇ ਨਾਲ ਸਤਿਗੁਰ ਸਾਡਾ ਭਰਾ ਹੈ ਮੇਰੇ ਵੀਰੋ, ਪੈਸਟੀਸਾਈਡ ਵਾਲਾ ਮੇਰਾ ਖਿਆਲ ਹੈ ਵੀ ਸਾਡੇ ਭਰਾ ਨੇ ਬੋਲਿਆ ਸੀਗਾ, ਵੱਡੇ ਮਾਨ ਸਨਮਾਨ ਕਹਿੰਦੇ ਅਮਨੇ ਦੇ ਵੀਰ ਨੂੰ ਦਿੱਤੇ ਜਾਣਗੇ। ਰੇਖੀ ਦੋਦੜਾ ਵੀ ਕਹਿੰਦੇ ਸੱਟ ਲੱਗਣ ਦੇ ਕਾਰਨ ਗਰਾਊਂਡਾਂ ਤੋਂ ਦੂਰ ਹੈ। ਆਹ ਪੈਂਦੀ ਰੇਡ ਤੇ ਆਹ ਮੈਨੂੰ ਲੱਗਦਾ ਦੋਦੜੇ ਤੇ ਧੂੜ ਨਾ ਪਈਏ।
ਆ ਬੱਲੇ ਮੈਦਾਨ ਦੇ ਵਿੱਚ ਬੱਬੀ ਨੇ ਮੇਲਾ ਬਣਾਤਾ, ਮੇਲਾ ਬਣਾਤਾ। ਇਧਰਲੇ ਪਾਸੇ ਮੁੰਡੇ ਨੇ ਸਿਰਾ ਕਰ ਦਿੱਤਾ। ਇਹ ਆ ਮੁੰਡਾ ਜਗਸੀਰ ਸਿੰਘ ਮਿਸਤਰੀ ਦਾ ਸਪੋਰਟਰ ਹੈ, ਲੈ ਵੀ ਗੁਲਜ਼ਾਰੀ ਜਿਹੜਾ ਨੰਬਰ ਲਾ ਰਿਹਾ, ਇਹ ਆਪਣਾ ਚਾਚਾ ਜੀ ਹੈ, ਇਹਨਾਂ ਦਾ ਸਪੋਰਟਰ ਹੈ ਬੱਬੀ ਨੌਜਵਾਨ ਜਿਹਨੇ ਖੇਡ ਦੇ ਮੈਦਾਨ ਦੇ ਵਿੱਚ ਲਗਾ ਹੈਟ੍ਰਿਕ ਮਾਰਤੀ ਹੈ, ਤਿੰਨ ਜੱਫੇ ਲਾ ਦਿੱਤੇ ਆ। ਲੈ ਵੀ ਉਧਰ ਵੀ ਗੱਲ ਹੈ, ਪਰ ਨਹੀਂ ਰੀਸਾਂ। ਸਲੇਡਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਦੋਦੜੇ ਦੀ ਟੀਮ ਦਾ ਨੌਜਵਾਨ ਆਪਣੀ ਟੀਮ ਦੇ ਵਾਸਤੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਦੋਦੜੇ ਵਾਲੇ ਤਾਰੇ ਦੀ ਸਪਾਂਸਰ ਕੀਤੀ ਹੋਈ ਟੀਮ ਹੈ, ਰੇਖੀ ਦੋਦੜੇ ਵਾਲੇ ਦੀ ਸਪਾਂਸਰ ਕੀਤੀ ਹੋਈ ਟੀਮ ਹੈ। ਖੇਡ ਮੈਦਾਨ ਦੇ ਵਿੱਚ ਜੀਤੇ ਵਰਗੇ ਨੌਜਵਾਨ ਹੈ। ਇੱਕ ਪਾਸੇ ਆਪਣੀ ਮਹਿਮਾਨ ਟੀਮ ਸ਼ੇਰੋਂ ਪਿੰਡ ਹੈ, ਵੱਡੀ Kabaddi ਖਿਡਾਰੀਆਂ ਦਾ ਪਿੰਡ ਹੈ, ਤੇ ਦੂਸਰੇ ਪਾਸੇ ਇੱਕ ਨਗਰ ਦੀ ਟੀਮ ਹੈ। ਆਹ ਮੈਦਾਨ ਦੇ ਵਿੱਚ ਸਰਦਾਰ ਲਛਮਣ ਸਿੰਘ ਦਾ ਸਪੋਰਟਰ
ਲੈ ਵੀ ਦੋਦੜੇ ਵਾਲੇ ਜੇ ਤੇ ਬਾਕੀ ਮੁੰਡਿਆਂ ਨੇ ਨਜ਼ਾਰਾ ਦੇਤਾ ਤੇ ਸੱਤੇ ਦਿਲੋਂ ਤਾੜੀ ਮਾਰ ਕੇ ਦੱਸਣਗੇ ਦਰਸ਼ਕ ਜੀ।
ਕਿਆ ਬੱਲੇ ਬੱਲੇ
ਸਵਾਦ ਆ ਗਿਆ। ਆ ਮੈਚ ਦੇ ਵਿੱਚੋਂ ਟੀਮ ਜਿੱਤ ਗਈ। ਬਾਬਾ ਚਰਨ ਦਾ ਦੋਦੜੇ ਦੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਮੇਰੇ ਵੀਰੋ।
ਹੈਲੋ, ਬਹੁਤ ਹੀ ਤਕੜਾ ਮੈਚ ਖੇਡਿਆ ਗਿਆ ਦੋਨੇ ਟੀਮਾਂ ਦੇ ਦਰਮਿਆਨ, ਸ਼ੇਰੋਂ ਵਰਸਸ ਦੋਦੜਾ ਦੀ ਟੀਮਾਂ ਦਾ। ਆਹ ਮੈਚ ਜਿਹੜਾ ਮੈਦਾਨ ਦੇ ਵਿੱਚ ਹੁਣ ਖੇਡਿਆ ਜਾਵੇਗਾ, ਇੱਕ ਪਾਸੇ ਭਾਦੜਾ ਪਿੰਡ ਆਪਣਾ ਗਵਾਂਢੀ ਪਿੰਡ ਹੈ ਤੇ ਦੂਸਰੇ ਪਾਸੇ ਜਿਹੜੀ ਟੀਮ ਹੋਵੇਗੀ ਰਾਏ ਤੜਿਆਣਾ। ਬਹੁਤ ਹੀ ਸ਼ਾਨਦਾਰ ਮੈਚ Kabaddi 55 ਕਿਲੋ ਭਾਰ ਦਾ ਦੋਦੜੇ ਦੇ Kabaddi ਕੱਪ ਦਾ। ਤੇ ਆਪਾਂ ਫੇਰ ਤੋਂ ਦੁਬਾਰਾ ਧੰਨਵਾਦ ਕਰ ਦਈਏ ਸਾਰੇ ਨਗਰ ਦਾ, ਕਿਉਂਕਿ ਆਪਾਂ ਕਿਸੇ ਦਾ ਵੀ ਨਾਂ ਨਹੀਂ ਬੋਲਣਾ ਤਿੰਨੇ ਦਿਨ। ਸਾਡੇ ਕਮੇਟੀ ਵਾਲਿਆਂ ਨੂੰ ਵੀ ਇਹੀ ਗੱਲ ਹੁੰਦੀ ਹੈ, ਆਪਣੇ ਹਰ ਸਾਲ ਦੀ ਸਭ ਨੂੰ ਪਤਾ ਹੀ ਹੈ ਵੀ ਨਾ ਕਿਸੇ ਦਾ ਨਾਂ ਆਪਾਂ ਨੂੰ ਬੁਲਵਾਉਣਾ ਤੇ ਨਾ ਹੀ ਆਪਾਂ ਬੋਲਣਾ ਚਾਹੀਦਾ, ਜਿੰਨਾ ਮਰਜ਼ੀ ਕਹਿ ਦੇ ਕੋਈ।
ਹਾਂ, ਬਾਬਾ ਮੱਲਾ ਭਾਦੜਾ ਤੇ ਡੇਰਾ ਰਾਏ ਧਰਾਣੇ ਦਾ ਮੈਚ ਸ਼ੁਰੂ ਹੋਣ ਲੱਗਿਆ ਹੈ।
ਗੁਲਾਬ।
ਭਾਦੜੇ ਦੀ ਟੀਮ ਮੇਰੇ
ਬੜਾ ਆਪਣਾ ਲਾਈਵ ਬੋਲਦੇ ਮੜਾ, ਨਾਲੇ ਤਾਂ ਆਪਣੇ ਫਾਲੋਅਰ ਵਧ ਜਾਣਗੇ।
ਔਰ
Roank PB 31 ਦਾ ਚੰਗਾ।
ਰਾਏ ਧਰਾਣਾ। ਪੀਣ ਵਾਲਾ ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ, ਪੀਣ ਵਾਲਾ ਪਾਣੀ।
ਦੱਸਦਾ।
7.5, 7.5, 8.5।
10 ਨੰਬਰ।
ਨਾ 10 ਪਿੰਡ ਦਾ ਮੈਂ ਅਸੀਂ ਤਾਂ
ਰਾਏ ਧਰਾਣਾ
7.5 ਕਰਦੇ 5 5 ਦੇਈ ਜਾਂਦੇ ਸਾਰਿਆਂ ਨੂੰ।
ਤੇ ਬਾਬਾ ਮੱਲਾ ਭਾਦੜਾ। ਹਾਂ, ਜਿਹੜੇ ਵਾਧੂ ਭਰਾ ਨੇ ਮੇਰਾ ਵੀਰ ਪ੍ਰੇਅਰ, ਉਹ ਵੀ ਗਰਾਊਂਡ ਦੇ ਵਿੱਚੋਂ ਬਾਹਰਲੀ ਸਾਈਡ ਹੋ ਜਾਣ। ਲਾ ਤੂਫਾਨ ਭਾਦੜੇ ਵਾਲਾ ਪਾ ਰਿਹਾ ਪਹਿਲੀ ਮੇਰੇ ਵੀਰ।
ਉਹ ਖੇਡ ਦੇ ਮੈਦਾਨ ਦੇ ਵਿੱਚ ਤੂਫਾਨ ਨੇ ਪਹਿਲੀ ਪਾ ਦਿੱਤੀ ਹੈ ਤੇ ਸਾਹਮਣੇ ਤਿੰਨ ਨੇ, ਉਹ ਪੱਟਾਂ ਤੇ ਥਾਪੀਆਂ ਵੱਜਦੀਆਂ ਤੇ ਇਹ ਮੁੰਡਾ ਕਹਿੰਦੇ ਵੀ 29 ਮੇਲੇ ਜਿੱਤਦਾ ਖੇਡ ਮੈਦਾਨ ਦੇ ਵਿੱਚ। ਉਹ ਕਹਿੰਦੇ ਵੀ ਸਿੱਖੀ ਸਰੂਪ ਦੇ ਵਿੱਚ ਕਾਇਮ ਰੱਖੀ ਹੋਈ ਹੈ ਸਿੱਖੀ ਵੀ ਦੁਨੀਆ ਦੇ ਤਖਤੇ ਤੇ ਉਹ ਵੱਖਰਾ ਸਿੰਘ ਦਿਸੂਗਾ ਮੇਰਾ, ਬਾਕੀ ਵੀ ਵੱਖਰੀ ਪਛਾਣ ਹੁੰਦੀ ਆ। ਤੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕੌਡੀ ਪਾਉਣ ਦੇ ਲਈ ਵਧਾ ਹੋਇਆ ਤੇ ਭਾਦੜੇ ਵਾਲੇ ਤਿੰਨ ਨੇ, ਤਿੰਨਾਂ ਦੇ ਵਿੱਚ ਦੇਖਾਂਗੇ ਕਿਹੜੀ ਮਾਂ ਦਾ ਪੁੱਤ ਹੈ, ਕਹਿੰਦੇ ਵੀ ਲਾ ਕੇ ਜੱਫਾ ਕਰਵਾਉ ਬੱਲੇ ਬੱਲੇ ਮੇਰੇ ਪੰਜਾਬੀ ਵੀਰੋ। ਉਹ ਤਿੰਨਾਂ ਦੇ ਵਿੱਚੋਂ ਐਨ ਕਹਿੰਦੇ ਵੀ ਚੋਟੀ ਚੋਟੀ ਦਾ ਜੱਫਾ ਲਾਉਣ ਦੀ ਕਰਦਾ ਸੀ ਕੋਸ਼ਿਸ਼
ਤੇ ਡਬਲ ਹੋ ਗਿਆ ਤੇ ਮੁੰਡਾ ਲੱਖਾਂ ਦਾ ਆਪਣੀ ਟੀਮ ਦੇ ਲਈ ਭਾਦੜੇ ਵਾਲਾ ਐਨ ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ।
ਓਏ
ਆਓ ਗੱਲਾਂ ਟਿਕਾਣੇ ਲੱਗਣੀਆਂ।
ਉਹਨੂੰ ਕਹਿ ਦੇ, ਤੂੰ ਜਾ ਓਏ, ਤਾਂ ਇਹ ਦੋਨੀ ਘੇਰੀ ਲਾ ਲੈਣਗੇ, ਜਾ ਭੱਜ ਕੇ ਜਾ।
ਇੱਕ ਪਾਸੇ ਕਹਿੰਦੇ ਵੀ ਐਨ ਚੋਟੀ ਚੋਟੀ ਦੇ ਮੱਲ ਪੁੱਜੇ ਇਸ ਧਰਤੀ ਤੇ, ਤੇ ਖੇਡ ਦੇ ਮੈਦਾਨ ਵਿੱਚ ਭਾਦੜੇ ਵਾਲਾ ਵਾਧਾ ਹੋਇਆ। ਤਰਾਜ ਪਹਿਲਾਂ ਭਰੋ ਜੀ,
ਪ੍ਰਬੰਧਕਾਂ ਕੋਲੇ ਜਮ੍ਹਾਂ ਕਰਾ ਦਿਓ ਜੀ। ਬਖਸ਼ੀ ਵਾਲ ਤੇ ਡੇਰਾ ਡਸਕਾ ਆਉਣੀ ਅਗਲੇ ਮੈਚਾਂ ਦੇ ਲਈ। ਬਖਸ਼ੀ ਵਾਲ ਤੇ ਡੇਰਾ ਡਸਕਾ, ਇਹ ਟੀਮਾਂ ਆ ਜਾਣਗੀਆਂ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਤੋਂ। ਪ੍ਰਦੀਪ ਸਿੰਘ ਲਾਡੀ ਤੇ ਸਤਿਗੁਰ ਪੈਸਟੀਸਾਈਡ ਮੇਰੇ ਵੀਰੋ, ਉਹਨਾਂ ਭਰਾਵਾਂ ਵੱਲੋਂ ਕਹਿੰਦੇ ਰੇਖੀ ਦੋਦੜੇ ਦਾ ਕੱਲ੍ਹ ਨੂੰ ਮਾਨ ਸਨਮਾਨ 15,000 ਦੀ ਨਕਦ ਰਾਸ਼ੀ ਨਾਲ ਕੀਤਾ ਜਾਣਾ ਹੈ। ਪ੍ਰਦੀਪ ਸਿੰਘ ਲਾਡੀ ਤੇ ਸਤਿਗੁਰ ਪੈਸਟੀਸਾਈਡ ਵਾਲਾ ਸਾਡਾ ਵੀਰ ਹੈ, ਉਹਨਾਂ ਭਰਾਵਾਂ ਵੱਲੋਂ 15,000 ਦਿੱਤਾ ਜਾਣਾ ਹੈ।
ਉਹ ਖੇਡ ਦੇ ਮੈਦਾਨ ਦੇ ਵਿੱਚ ਰਾਜ ਘਰਾਣੇ ਵਾਲਾ ਵਾਧਾ ਹੋਇਆ ਤੇ ਭਾਦੜੇ ਵਾਲਾ ਐਨ ਕਹਿੰਦੇ ਵੀ ਚੋਟੀ ਦਾ ਜੱਫਾ, ਉਹ ਕਹਿੰਦੇ ਵੀ ਲਾਉਣ ਦੀ ਕਰਦਾ ਹੋਇਆ ਕੋਸ਼ਿਸ਼, ਉਹ ਬੀਤਦਾ ਹੋਇਆ 30 ਸਕਿੰਟਾਂ ਦਾ ਸਮਾਂ। ਐਨ ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਲਾਉਂਦਾ ਹੋਇਆ ਜ਼ੋਰ, ਉਹ ਚੋਟੀ ਦਾ ਜੱਫਾ ਲਾ ਕੇ ਭਾਦੜੇ ਵਾਲੇ ਨੇ ਐਨ ਕਹਿੰਦੇ ਵੀ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਤੇ ਖੇਡ ਦੇ ਮੈਦਾਨ ਦੇ ਵਿੱਚ ਹੁਣ ਫੇਰ ਕਹਿੰਦੇ ਵੀ ਵਾਧਾ ਹੋਇਆ ਨੌਜਵਾਨ। ਤੇ ਐਨ ਕਹਿੰਦੇ ਵੀ ਸਾਹਮਣੇ ਤਿੰਨ ਨੇ ਰਾਜ ਘਰਾਣੇ ਦੀ ਧਰਤੀ ਦੇ, ਉਹ ਪੱਟਾਂ ਤੇ ਥਾਪੀਆਂ ਮਾਰਦੇ ਆ। ਐਨ ਕਹਿੰਦੇ ਵੀ ਗੱਲ ਕਿਹੜਾ ਟਿਕਾਣੇ ਲਾਉਂਦਾ, ਉਹ ਕਿਹੜਾ ਕਰਵਾ ਕੇ ਜੱਫਾ ਆਪਣੀ ਟੀਮ ਨੂੰ ਜਿੱਤ ਪ੍ਰਾਪਤ ਕਰਦਾ। ਤੇ ਉਹ ਦੋਦੜੇ ਦਾ ਅੱਜ ਕਹਿੰਦੇ ਵੀ ਖੇਡ ਮੈਦਾਨ ਐਨ ਕਹਿੰਦੇ ਵੀ ਭਰਿਆ ਪਿਆ, ਦੂਰੋਂ ਦੂਰੋਂ ਕੰਮ ਛੱਡ ਕੇ ਕਹਿੰਦੇ ਵੀ ਐਨ ਵੀਰ ਪੁੱਜਿਆ ਦਿਲੋਂ ਦਵਾਨਾ ਜਿਹੜੇ ਮਾਂ ਖੇਡ Kabaddi ਨੂੰ ਪਿਆਰ ਕਰਦੇ ਹੋ।
ਆਓ ਤਾਂ
ਐਨ ਕਹਿੰਦੇ ਵੀ ਰਾਜ ਘਰਾਣੇ ਵਾਲਾ ਉਹ ਕਹਿੰਦੇ ਵੀ ਚੋਟੀ ਚੋਟੀ ਦਾ ਜੱਫਾ ਲਾਉਣ ਦੀ ਕਰਦਾ ਸੀ ਕੋਸ਼ਿਸ਼ ਤੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਵਾਧਾ ਹੋਇਆ।
ਓਏ ਇੱਧਰ ਆ ਯਾਰ।
ਰਾਜ ਘਰਾਣੇ ਵਾਲਿਆ ਕੌਡੀਆਂ ਤਾਂ ਪਾਉਣੀਆਂ ਪੈਣਗੀਆਂ। ਉਹ ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਰਾਜ ਘਰਾਣੇ ਦੀ ਧਰਤੀ ਦਾ ਵਾਧਾ ਹੋਇਆ ਤੇ ਭਾਗਣੇ ਵਾਲੇ ਤਿੰਨ ਨੇ, ਤਿੰਨਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਚੋਬਰ ਬੱਲੇ ਬੱਲੇ ਕਰਵਾਊ ਮੇਰੇ ਪੰਜਾਬੀ ਵੀਰੋ। ਐਨ ਕਹਿੰਦੇ ਵੀ ਚੱਲਦਾ ਹੋਇਆ ਸਮਾਂ, ਉਹ ਕਹਿੰਦੇ ਵੀ ਵੱਖਰੋ ਵੱਖਰੋ ਲਗਾ ਮਾਰਦੇ ਆ, ਬੱਲੇ ਬਦਲੀ ਚੱਲਦੀ ਹੈ, ਪਰ ਮੁੰਡਿਆਂ ਦੇ ਲਗਾ ਉਹ ਉੱਪਰ ਵਾਲੇ ਵਰਗੇ ਆ, ਬਾਕੀ ਵੀ ਮੇਲਾ ਬਣਾ ਦਿੰਦੇ ਆ।
ਕੋਈ ਪਾਣੀ
ਖੇਡ ਦੇ ਮੈਦਾਨ ਦੇ ਵਿੱਚ ਬਾਅਦ ਕਹਿੰਦੇ ਵੀ Kabaddi ਪਾਉਣ ਦੇ ਲਈ ਐਨ ਕਹਿੰਦੇ ਵੀ ਤਿਆਰੀ ਹੈ, ਉਹ ਤਿਆਰੀ ਦੇ ਵਿੱਚ ਆ। ਖੇਡ ਦੇ ਮੈਦਾਨ ਵਿੱਚ ਕੋਈ ਦੱਸਿਆ Kabaddi ਪਾਉਣ ਦੇ ਲਈ ਵੱਧ
ਲਓ ਭਾਦੜੇ ਦਾ Kabaddi ਪਾ ਰਿਹਾ ਜਿੱਥੋਂ ਦੇ ਸੋਨੀ ਨੇ ਕਹਿੰਦੇ ਇਸ ਸਾਲ ਯੂਰਪ ਦੇ ਵਿੱਚ ਖੇਡਦਿਆਂ ਬੱਲੇ ਬੱਲੇ ਕਰਵਾਈ ਹੈ। ਮਕੰਦਪੁਰ ਦੇ ਵਿੱਚੋਂ ਕਹਿੰਦੇ ਫੋਰ ਟਰੈਕਟਰ ਜਿੱਤਿਆ ਮੇਰੇ ਵੀਰੋ। ਗੱਲਾਂ ਹੁੰਦੀਆਂ ਭਾਦੜੇ ਦੇ ਸੋਨੀ ਦੀਆਂ, ਭਾਦੜੇ ਵਾਲਾ Kabaddi ਪਾ ਰਿਹਾ ਤੇ ਦੂਜੇ ਪਾਸੇ ਜੱਫਾ ਬਰਾਬਰ ਦਾ ਮੇਰੇ ਵੀਰੋ ਗਰਾਊਂਡ ਦੇ ਵਿੱਚ ਲੱਗ ਰਿਹਾ। ਬਖਸ਼ੀਵਾਲ ਤੇ ਡੇਰਾ ਡਸਕਾ, ਇਹ ਮੇਰੇ ਵੀਰੋ ਟੀਮਾਂ ਅਗਲੇ ਮੈਚ ਦੀਆਂ ਗਰਾਊਂਡ ਦੇ ਲਾਗੇ ਪੁੱਜਣ। ਬਖਸ਼ੀਵਾਲ ਤੇ ਡੇਰਾ ਡਸਕਾ, ਦੋਦੜਾ ਬੀ ਤੇ ਬੜੇ ਸਾਹਿਬ, ਇਹ ਟੀਮਾਂ ਜਲਦੀ ਦੇ ਨਾਲ ਗਰਾਊਂਡਾਂ ਦੇ ਲਾਗੇ ਪੁੱਜਣ। ਜਿਹੜੇ ਮੈਚ ਹੋਣਗੇ
ਬਾਖੀਵਾਲ ਤੇ ਡੇਰਾ ਡਸਕਾ ਦੋਦੜਾ ਵੀ ਤੇ
ਸਾਈਡ ਤੇ ਖੜ ਕੇ ਬਣਾ ਲੈ ਵੀਡੀਓ,
ਇਹ ਮੁਕਾਬਲੇ ਜਿਹੜੇ ਖੇਡੇ ਜਾਣਗੇ। ਤੀਜੇ ਰਾਉਂਡ ਦੇ ਮੁਕਾਬਲੇ ਆ ਖੇਡੇ ਜਾ ਰਹੇ ਆ। ਗੱਲਾਂ ਹੋ ਰਹੀਆਂ ਮੇਰੇ ਵੀਰੋ, ਆਨੰਦ ਮਾਣ ਰਹੀ ਹੈ। ਕਹਿੰਦੇ ਦੋਦੜੇ ਪਿੰਡ ਦੀ ਸੰਗਤ ਤੇ ਆਂਢ ਗੁਆਂਢ ਪਿੰਡਾਂ ਦੇ ਲੋਕ ਆਨੰਦ ਮਾਣ ਰਹੇ ਨੇ। ਪੈਂਦੀ ਰੇਡ ਹੈ, ਮੁੰਡਾ ਲਾਊ ਤਕੜਾ ਜੱਫਾ। ਗੱਲ ਸਮੇਂ ਦੀ ਮੇਰੇ ਮਿੱਤਰੋ।
ਆਏ ਤੇਰੇ ਸਦਕੇ।
ਆਹ ਬੱਲੇ ਬੱਲੇ ਹੋ ਗਈ, ਬੱਲੇ ਬੱਲੇ ਹੋ ਗਈ ਪਿਆਰ ਦੇ ਨਾਲ।
ਆਏ ਹਾਏ।
ਸਮਝੋ ਜੀ,
ਔਰ ਸੱਟਾਂ ਚੋਟਾਂ
ਠੀਕ ਹੈ ਜੀ, ਪਿਆਰ ਦੇ ਨਾਲ।
ਖੇਡ ਦੇ ਮੈਦਾਨ ਦੇ ਵਿੱਚ ਬਾਜ ਆਣ ਕੇ ਵੀ ਵਾਧਾ ਹੋਇਆ।
ਲਓ ਬਾਈ, ਮੈਚ ਬਾਹਲਾ ਸਿਰੇ ਦਾ ਲੱਗ ਰਿਹਾ, ਬਾਹਲਾ ਜ਼ਿਆਦਾ ਸਿਰੇ ਦਾ ਲੱਗ ਰਿਹਾ।
ਦੇਖਾਂਗੇ ਇੱਕ ਪਾਸੇ PB 31 ਵਾਲੇ ਆ, ਆਏ ਨੇ ਕਹਿੰਦੇ ਵੀ ਇੱਥੇ ਹੁਣ ਸਲਾਮਾ ਜੁਰਤਾਂ ਨੂੰ।
ਬਾਈ ਬਣੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਹੈਨਾ।